ਨਗਰ ਹੀ ਜਿਹੜਾ ਵਾ ਉਹ ਪੂਰਾ ਸਹਿਯੋਗ ਦਿੰਦਾ। ਜੇ ਅਸੀਂ ਗੱਲ ਕਰੀਏ ਤਾਂ ਸਾਡੇ ਜਿਹੜੇ ਅਤੀ ਸਤਿਕਾਰਯੋਗ ਸਰਦਾਰ ਭੋਲਾ ਸਿੰਘ ਜੀ ਜੋ ਟਰਾਂਸਪੋਰਟਰ ਆ, ਉਹਨਾਂ ਦੀ ਦੇਖ ਰੇਖ ਹੇਠ ਬਹੁਤ ਹੀ ਦਿਨ ਪਰ ਰਾਤ ਜਿਹੜੇ ਆ ਉਹਨਾਂ ਦੀ ਇੱਥੇ ਨਜ਼ਰ ਰਹਿੰਦੀ ਆ ਕਿ ਕੋਈ ਵੀ ਕੰਮ ਹੋਣ ਵਾਲਾ ਹੋਵੇ, ਨਿੱਕਾ ਵੱਡਾ, ਤਾਂ ਉਹਨਾਂ ਦੇ ਨਾਲ ਅਸੀਂ ਜਿਹੜੀ ਆ ਵਿਚਾਰ ਕਰਨ ਦੇ ਨਾਲ ਜਿਹੜਾ ਵਾ ਕਰਦੇ ਹਾਂ। ਬਾਕੀ
ਹੋਵੇਗਾ। ਅੱਜ ਦੇ ਇਸ ਮੇਲੇ ਨੂੰ ਕਵਰ ਕਰਨ ਦੇ ਲਈ ਮੀਡੀਆ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਪੱਤਰਕਾਰ ਟੀਮ ਜਿਹੜੀ ਇੱਕ ਤਰਨ ਤਾਰਨ ਤੋਂ ਪੁੱਜੀ ਹੋਈ ਹੈ।
ਧੰਨਵਾਦ ਕਰਾਂਗੇ। ਸਮੇਂ ਸਿਰ ਜਿਹੜੀਆਂ ਟੀਮਾਂ ਖੇਡ ਗਰਾਊਂਡ ਦੇ ਵੱਲ ਆਉਣਗੀਆਂ ਤੇ ਵੱਡੇ ਜਿਹੜੇ ਛੇ ਵਜੇ ਦੀ ਸ਼ੁਰੂਆਤ ਹੋਵੇਗੀ।
ਜ਼ੁਲਮਾਂ ਦੇ ਸਿਰ ਉੱਤੇ ਝੁੰਮਦੀ ਹਨੇਰੀ, ਖਾਲਸੇ ਨੇ ਕਦੇ ਈਦ ਮੰਨਣੀ ਨਾ ਤੇਰੀ। ਭਾਵੇਂ ਕਰ ਲੈ ਤੂੰ ਜ਼ੁਲਮ ਹਜ਼ਾਰ ਸੂਬਿਆ, ਕਰ ਲੈ ਤੂੰ ਜ਼ੁਲਮ ਹਜ਼ਾਰ ਸੂਬਿਆ, ਖਾਲਸੇ ਨੇ ਸਦਾ ਹੀ ਅਡੋਰ ਖੜੇ ਰਹਿਣਾ, ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ। ਖਾਲਸੇ ਨੇ ਸਦਾ ਹੀ ਅਡੋਰ ਖੜੇ ਰਹਿਣਾ, ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ।
ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਪੰਜਾਬ ਦੀ ਪੰਜ ਦਰਿਆਵਾਂ ਦੀ, ਜਿੱਥੇ ਕਿ ਹਰ ਰੋਜ਼ ਸਾਲਾਨਾ ਜੋੜ ਮੇਲੇ, ਸ਼ਹੀਦੀ ਸਮਾਗਮ ਚੱਲਦੇ ਰਹਿੰਦੇ ਹਨ। ਸਾਡੇ ਪੰਜਾਬ ਦਾ ਬਹੁਤ ਸਭ ਤੋਂ ਮੰਨਿਆ ਜਾਣ ਵਾਲਾ ਜ਼ਿਆਦਾ ਅਮੀਰ ਵਿਰਸਾ ਹੈ ਪੰਜਾਬੀ ਦਾ। ਸੋ ਸਾਨੂੰ ਇਸ ਵਿਰਸੇ 'ਤੇ, ਪੰਜਾਬੀ ਵਿਰਸੇ 'ਤੇ ਬਹੁਤ ਵੱਡਾ ਗਰਵ ਹੈ, ਮਾਣ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ ਨਿਊ ਪੰਜਾਬ ਨਿਊਜ਼ ਚੈਨਲ ਤੋਂ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਅਸਥਾਨ ਬਾਬਾ ਬਖੂਆ ਸਾਹਿਬ ਜੀ, ਜਿੱਥੇ ਸਾਲਾਨਾ ਜੋੜ ਮੇਲੇ ਵੱਡੀ ਪੱਧਰ 'ਤੇ ਮਨਾਏ ਜਾ ਰਹੇ ਹਨ। ਪਿੰਡ ਸ਼ਕਰੀ ਤੇ ਬਿਲਕੁਲ ਨਜ਼ਦੀਕ ਸਰਹਾਲੀ ਥਾਣਾ। ਇਸ ਤੋਂ ਇੱਥੇ ਅੱਜ ਸ਼੍ਰੀ ਅਖੰਡ ਪਾਠ ਸਾਹਿਬਾਂ ਦੇ ਚਾਰ ਦੇ ਭੋਗ ਉਪਰੰਤ ਦੀਵਾਨ ਸਜਾਏ ਗਏ। ਗ੍ਰੰਥੀ ਬਾਬਾ ਬਲਦੇਵ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ। ਕਮੇਟੀ ਦੇ ਪ੍ਰਧਾਨ ਰਣਜੀਤ ਸਿੰਘ, ਜਸਪਾਲ ਸਿੰਘ, ਜਸਬੀਰ ਸਿੰਘ। ਤੇ ਸ਼ਾਮ ਨੂੰ ਕਬੱਡੀ ਦਾ ਮੈਚ ਬੜਾ ਰੌਚਕ ਹੋ ਰਿਹਾ ਹੈ। ਹਰੀਦਾਸ ਸਪੋਰਟਸ ਕਲੱਬ ਰੱਤਾ ਗੁੱਦਾ ਤੇ ਮੀਰੀ ਪੀਰੀ ਕਲੱਬ ਢੰਡ ਦੇ ਵਿਚਕਾਰ ਖੇਡਿਆ ਜਾ ਰਿਹਾ ਹੈ। ਰਿਪੋਰਟਰ ਕੁਲਵੰਤ ਸਿੰਘ ਭੱਟੀ, ਰਾਣਾ ਅਲੀਪੁਰ ਦੇ ਨਾਲ।
ਧੰਨਵਾਦ। ਹੁਣ ਭਾਈ ਸਰਜੀਤ ਸਿੰਘ ਜੀ, ਉਹਨਾਂ ਦਾ ਜਥਾ ਪੰਜ ਮਿੰਟ ਵਾਸਤੇ ਜਿਹੜਾ ਵਾ ਉਹ ਸੰਗਤਾਂ ਨੂੰ ਇਤਿਹਾਸ ਦੇ ਨਾਲ ਜੋੜਨਗੇ ਭਾਈ ਸਰਜੀਤ ਸਿੰਘ ਜੀ।
ਦਸਾਂ ਗੁਰਾਂ ਦਾ ਇਹ ਸਰੂਪ ਜਾਣੋ, ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ। ਨੁਕਤਾ ਦੂਈ ਦਵੈਤ ਦਾ ਨਹੀਂ ਪਾਇਆ, ਹਰ ਇੱਕ ਵਾਸਤੇ ਹੈ ਸਿਰਤਾਜ ਬਾਣੀ। ਜਿਹਦਾ ਜੀ ਕਰਦਾ ਮੱਥਾ ਟੇਕ ਜਾਂਦਾ, ਕਰਦੀ ਕਿਸੇ ਨੂੰ ਨਹੀਂ ਨਿਰਾਜ ਬਾਣੀ। ਧੰਨੇ ਵਾਂਗਰਾਂ ਰੱਖੀਏ ਸਦਕ ਪੂਰਾ, ਧੰਨੇ ਵਾਂਗ ਸਵਾਰ ਦੀ ਕਾਜ ਬਾਣੀ।
ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਭਾਗਾਂ ਵਾਲੀਆਂ ਸੰਗਤਾਂ, ਕਰਮਾਂ ਵਾਲੀਆਂ ਸੰਗਤਾਂ ਜੋ ਅੰਮ੍ਰਿਤ ਵੇਲੇ ਤੋਂ ਮਹਾਂਪੁਰਖਾਂ ਦੇ ਪਾਵਨ ਦਰਬਾਰ ਵਿੱਚ ਹਾਜ਼ਰੀਆਂ ਭਰ ਕੇ, ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਕੇ, ਗੁਰੂ ਕੇ ਸੰਗਤ ਕਰਕੇ ਗੁਰੂ ਘਰ ਵਿੱਚੋਂ ਲਾਭ ਪ੍ਰਾਪਤ ਕਰ ਰਹੀਆਂ। ਆਓ, ਸਮਾਂ ਹਾਜ਼ਰੀ ਦਾ ਹੈ। ਸੰਤ ਮਹਾਂਪੁਰਖ ਹੈ ਜੋ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਹੁੰਦੇ ਹੈ। ਜੋ ਮਨੁੱਖ ਦੇ ਚਰਨਾਂ ਨਾਲ ਜੁੜਦਾ, ਉਹਦੀ ਚੁਰਾਸੀ ਕੱਟ ਦਿੰਦੇ ਹੈ। ਪਿਆਰ ਨਾਲ ਸਰਵਣ ਕਰੋ ਇਸ ਤਰੀਕੇ ਨਾਲ।
ਜਪਦੇ ਨੇ ਨਾਮ ਤੇ ਜਪਾਉਂਦੇ ਹੋਰਾਂ ਨੂੰ, ਦਿੰਦੇ ਨੇ ਗਿਆਨ ਜੋ ਪਰਿੰਦੇ ਢੋਰਾਂ ਨੂੰ, ਦਿੰਦੇ ਨੇ ਗਿਆਨ ਜੋ ਪਰਿੰਦੇ ਢੋਰਾਂ ਨੂੰ।
ਜਿਹਨੂੰ ਤੱਕ ਉੱਡ ਜੇ ਉਦਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ।
ਜਪਦੇ ਨੇ ਨਾਮ ਤੇ ਜਪਾਉਂਦੇ ਹੋਰਾਂ ਨੂੰ, ਦਿੰਦੇ ਨੇ ਗਿਆਨ ਜੋ ਪਰਿੰਦੇ ਢੋਰਾਂ ਨੂੰ, ਦਿੰਦੇ ਨੇ ਗਿਆਨ ਜੋ ਪਰਿੰਦੇ ਢੋਰਾਂ ਨੂੰ।
ਜਿਹਨੂੰ ਤੱਕ ਉੱਡ ਜੇ ਉਦਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ।
ਆਪ ਜਿਨ੍ਹਾਂ ਪਾਲਿਆ ਪ੍ਰਭੂ ਦਾ ਦਰ ਹੈ, ਜੀਵਨ ਜਿਨ੍ਹਾਂ ਦਾ ਅੰਮ੍ਰਿਤ ਸਾਰ ਹੈ, ਜੀਵਨ ਜਿਨ੍ਹਾਂ ਦਾ ਅੰਮ੍ਰਿਤ ਸਾਰ ਹੈ।
ਕੁਝ ਦੇਰ ਦੇ ਚ ਬਾਤ ਭਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ, ਐਸੇ ਸਾਧੂ ਕੱਟ ਦੇ ਚੁਰਾਸੀ ਬੰਦੇ ਦੀ।
ਮਨਦੀਪ ਸਿੰਘ ਜੀ ਖਡੂਰ ਸਾਹਿਬ ਤੋਂ ਕਿੱਡੀ ਦੂਰੋਂ ਚੱਲ ਕੇ ਆਏ ਆ, ਤਾਂ ਉਹਨਾਂ ਨੂੰ
ਛੇ ਮਿੰਟ ਦਾ ਟਾਈਮ ਹੈ, ਛੇ ਮਿੰਟ ਦੇ ਵਿੱਚ ਉਹ ਜਿਹੜਾ ਆਪਣੀ ਗੱਲ ਨੂੰ ਰੱਖ ਲੈਣ।
ਬਾਬਾ ਬਖੂਆ ਸਾਹਿਬ ਜੀ ਜਿਨ੍ਹਾਂ ਦਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਜਿੱਥੇ ਮਹਾਨ ਜਥੇ ਹਾਜ਼ਰੀ ਭਰੇ, ਸਾਨੂੰ ਵੀ ਹਾਜ਼ਰੀ ਭਰਨ ਦਾ ਸਮਾਂ ਬਖਸ਼ਿਸ਼ ਹੋਇਆ। ਸਾਡੇ ਨਾਲ ਸਾਥ ਦੇ ਦੇ ਰਹੇ ਬੀਬਾ ਪ੍ਰੀਤ ਕਮਲ ਜੀ। ਆਓ ਗੱਲ ਕਰਦੇ ਨੇ ਕਿ ਬਹਾਦਰ ਸੂਰਮਿਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਗਾਥਾ ਹੈ ਕਿ ਜਿਹਨਾਂ ਕਹਿਣ ਦਾ ਜ਼ੁਲਮਾਂ ਸਿਰ ਉੱਤੇ ਝੁਲਦੀ ਹਨੇਰੀ, ਖਾਲਸੇ ਨੇ ਕਦੇ ਈਨਾ ਮੰਨਣੀ ਨਾ ਤੇਰੀ।
ਜ਼ੁਲਮਾਂ ਦੇ ਸਿਰ ਉੱਤੇ ਝੁੱਲਦੀ ਹਨੇਰੀ, ਖਾਲਸੇ ਨੇ ਕਦੇ ਈਦ ਮੰਨਣੀ ਨਾ ਤੇਰੀ। ਜ਼ੁਲਮਾਂ ਦੇ ਸਿਰ ਉੱਤੇ ਝੁੰਮਦੀ ਹਨੇਰੀ, ਖਾਲਸੇ ਨੇ ਕਦੇ ਈਦ ਮੰਨਣੀ ਨਾ ਤੇਰੀ। ਭਾਵੇਂ ਕਰ ਲੈ ਤੂੰ ਜ਼ੁਲਮ ਹਜ਼ਾਰ ਸੂਬਿਆ, ਕਰ ਲੈ ਤੂੰ ਜ਼ੁਲਮ ਹਜ਼ਾਰ ਸੂਬਿਆ, ਖਾਲਸੇ ਦੇ ਸਦਾ ਹੀ ਅਡੋਲ ਖੜੇ ਰਹਿਣਾ ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ। ਖਾਲਸੇ ਨੇ ਸਦਾ ਹੀ ਅਡੋਲ ਖੜੇ ਰਹਿਣਾ ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ।
ਉਹ ਜਦ ਤੱਕ ਕਾਇਮ ਰਹੂ ਦੁਨੀਆ ਏ ਸਾਰੀ, ਉਹ ਖਾਲਸੇ ਦੀ ਉਦੋਂ ਤੱਕ ਰਹਿਣੀ ਸਰਦਾਰੀ। ਕਾਇਮ ਜਦੋਂ ਤੱਕ ਜ਼ਮੀਂ ਅਸਮਾਨ ਰਹਿਣਗੇ, ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲ ਦੇ ਨਿਸ਼ਾਨ ਰਹਿਣਗੇ। ਹੋ ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲ ਦੇ ਨਿਸ਼ਾਨ ਰਹਿਣਗੇ। ਹੋ ਜਦੋਂ ਦੇਸ਼ ਤੇ ਕੌਮ ਤੇ ਪਵੇ ਵਿਪਤਾ, ਤੇ ਸੂਰਮਾ ਨਿੱਤਰੇ ਮੈਦਾਨ ਵਿੱਚ ਕੋਈ ਕੋਈ। ਹੋਕੀਆਂ ਫੜਾ ਤੈ ਬਾਹਰ ਦੀ ਸਭ ਦੁਨੀਆ, ਤੇ ਪੰਡ ਸੀਸ ਤੇ ਕਿਸੇ ਜੀ ਧਰੇ ਕੋਈ ਕੋਈ।
ਸੋਨੇ ਵਾਂਗੂ ਪੱਕ ਗਿਆ ਬਹਿ ਬਹਿ ਕੇ ਅੱਗ ਤੇ, ਝੁੱਲਣੇ ਨਿਸ਼ਾਨ ਸਦਾ ਖਾਲਸੇ ਦੇ ਜੱਗ ਦੇ। ਸੋਨੇ ਵਾਂਗੂ ਪੱਕ ਗਿਆ ਬਹਿ ਬਹਿ ਕੇ ਜੱਗ ਤੇ, ਸੋਨੇ ਵਾਂਗੂ ਪੱਕ ਗਿਆ ਬਹਿ ਬਹਿ ਕੇ ਅੱਗ ਤੇ, ਝੁੱਲਣੇ ਨਿਸ਼ਾਨ ਸਦਾ ਖਾਲਸੇ ਦੇ ਜੱਗ ਦੇ। ਤੈਨੂੰ ਪੈਂਦੀ ਰਹਿਣੀ ਸਦਾ ਫਟਕਾਰ ਸੂਬਿਆ, ਪੈਂਦੀ ਰਹਿਣੀ ਸਦਾ ਫਟਕਾਰ ਸੂਬਿਆ, ਖਾਲਸੇ ਨੇ ਸਦਾ ਹੀ ਅਡੋਲ ਖੜੇ ਰਹਿਣਾ ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ। ਖਾਲਸੇ ਨੇ ਸਦਾ ਹੀ ਅਡੋਲ ਖੜੇ ਰਹਿਣਾ ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ।
ਹੋ ਦੀਨਾਂ ਦੁਖੀਆਂ ਨੂੰ ਜਿਹਨੇ ਗਲ ਨਾਲ ਲਾ ਲਿਆ, ਸਿਰ ਦੇ ਕੇ ਜਾਂਦਾ ਜਿਹਨੇ ਧਰਮ ਬਚਾ ਲਿਆ। ਹੋ ਦੀਨਾਂ ਦੁਖੀਆਂ ਨੂੰ ਜਿਹਨੇ ਗਲ ਨਾਲ ਲਾ ਲਿਆ, ਸਿਰ ਦੇ ਕੇ ਜਾਂਦਾ ਜਿਹਨੇ ਧਰਮ ਬਚਾ ਲਿਆ। ਉਹ ਸਾਰੀ ਦੁਨੀਆ ਦੇ ਬੁੱਲਾਂ ਤੇ ਬਿਆਨ ਰਹਿਣਗੇ, ਦੁਨੀਆ ਦੇ ਬੁੱਲਾਂ ਤੇ ਬਿਆਨ ਰਹਿਣਗੇ। ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲਦੇ ਨਿਸ਼ਾਨ ਰਹਿਣਗੇ। ਹੋ ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲਦੇ ਨਿਸ਼ਾਨ ਰਹਿਣਗੇ।
ਸਿੱਖੀ ਦੇ ਅਸੂਲਾਂ ਤਾਈਂ ਸਾਰਾ ਜੱਗ ਜਾਣਦਾ, ਸਿੱਖੀ ਦਾ ਨਗਾਰਾ ਖਾਲਸੇ ਦੀ ਉੱਚੀ ਸ਼ਾਨ ਦਾ। ਸਿੱਖੀ ਦੇ ਅਸੂਲਾਂ ਤਾਈਂ ਸਾਰਾ ਜੱਗ ਜਾਣਦਾ, ਜੱਗ ਦੇ ਨਗਾਰਾ ਖਾਲਸੇ ਦੀ ਉੱਚੀ ਸ਼ਾਨ ਦਾ। ਇਹ ਗੱਲ ਜਾਣਦਾ ਏ ਸਾਰਾ ਸੰਸਾਰ ਸੂਬਿਆ, ਜਾਣਦਾ ਏ ਸਾਰਾ ਸੰਸਾਰ ਸੂਬਿਆ। ਖਾਲਸੇ ਨੇ ਸਦਾ ਹੀ ਅਡੋਰ ਖੜੇ ਰਹਿਣਾ, ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ। ਖਾਲਸੇ ਨੇ ਸਦਾ ਹੀ ਅਡੋਰ ਖੜੇ ਰਹਿਣਾ, ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ।
ਹਿੰਦ ਵਾਸੀ ਸਦਾ ਕਰਜ਼ਾਈ ਤੇਰੇ ਰਹਿਣਗੇ, ਹਿੰਦੂ ਜਾਂ ਮੁਸਲਮਾਨ ਨਾਮ ਤੇਰਾ ਲੈਣਗੇ। ਉਹ ਹਿੰਦ ਵਾਸੀ ਸਦਾ ਕਰਜ਼ਾਈ ਤੇਰੇ ਰਹਿਣਗੇ, ਹਿੰਦੂ ਜਾਂ ਮੁਸਲਮਾਨ ਨਾਮ ਤੇਰਾ ਲੈਣਗੇ। ਉਹ ਤੇਰੇ ਨੀ ਦਾਤਾ ਜੀ ਕਦੇ ਪਰਾਣ ਰਹਿਣਗੇ, ਨੀ ਦਾਤਾ ਜੀ ਕਦੇ ਪਰਾਣ ਰਹਿਣਗੇ। ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲਦੇ ਨਿਸ਼ਾਨ ਰਹਿਣਗੇ। ਰਹਿਣਗੇ ਨੀ ਜਿੰਨਾ ਚਿਰ ਚੰਨ ਤੇ ਸਤਾਰੇ, ਸਦਾ ਖਾਲਸੇ ਦੇ ਝੂਲਦੇ ਨਿਸ਼ਾਨ ਰਹਿਣਗੇ।
ਖਾਲਸੇ ਨੇ ਸਦਾ ਹੀ ਅਡੋਰ ਖੜੇ ਰਹਿਣਾ, ਤੇਰੇ ਜ਼ੁਲਮਾਂ ਦੀ ਹੋ ਜਾਣੀ ਹਾਰ ਸੂਬਿਆ।
ਸਾਰੀ ਸੰਗਤ ਨੂੰ ਬਹੁਤ ਸਾਰਾ ਸਤਿਕਾਰ ਹੈ, ਸੈਕਟਰੀ ਸਾਹਿਬ ਜੀ ਉਹਨਾਂ ਨੂੰ ਬਹੁਤ ਸਾਰਾ ਸਤਿਕਾਰ ਹੈ। ਸਮੁੱਚਾ ਅਰਦਾਸਾ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭਰੋਸੇ ਨੂੰ ਮੱਥਾ ਨਾਲ ਜ਼ਾਲਮਾਂ ਲਾਇਆ, ਰੱਖ ਸਿਦਕ ਭਰੋਸੇ ਨੂੰ ਮੱਥਾ ਨਾਲ ਜ਼ਾਲਮਾਂ ਲਾਇਆ।
ਉਹ ਕੋਈ ਹੈ ਪਰ ਡਿੱਠਾ ਨਹੀਂ, ਠੋਕਰ ਜੋਤਕ ਤਾੜੋ ਮਾਰੇ, ਕਲਗੀਧਰ ਪ੍ਰੀਤਮ ਨੇ ਵਾਰੇ ਲਾਲ ਦੇਸ਼, ਵਾਰੇ ਲਾਲ ਦੇਸ਼ ਤੋਂ ਚਾਰੇ।
ਰੱਖ ਲਾਜਾ ਦਾਸ ਦੀਆਂ ਵਾਜਾਂ ਵਾਲੇ ਪਰ ਉਪਕਾਰੀ, ਕੁਲਦੀਪ ਪਰਿੰਗੜੀ ਦਾ ਕਰਦਾ ਸਿਫਤ ਗੁਰਾਂ ਦੀ ਭਾਰੀ। ਕੁਲਦੀਪ ਪਰਿੰਗੜੀ ਦਾ ਜੀ ਕਰਦਾ ਸਿਫਤ ਗੁਰਾਂ ਦੀ ਭਾਰੀ।
ਉਹ ਸਾਨੂੰ ਵੀ ਤਾਰ ਦਿਓ ਜਿਵੇਂ ਸਿਵ ਸੈਦਾ ਤੋਰੇ, ਜਿਵੇਂ ਸਿਵ ਸੈਦਾ ਤੋਰੇ। ਕਲਗੀਧਰ ਪ੍ਰੀਤਮ ਨੇ ਵਾਰੇ ਲਾਲ ਦੇਸ਼ ਤੋਂ ਚਾਰੇ, ਕਲਗੀਧਰ ਪ੍ਰੀਤਮ ਨੇ ਵਾਰੇ
ਨਾਲ ਦੇਸ਼ ਤੋਂ ਚਾਰ।
ਇੱਕ ਨਾ ਦੇ ਘਰ ਧੀਆਂ, ਇੱਕ ਨਾ ਦੇ ਘਰ ਧੀਆਂ, ਧੀਆਂ ਘਰ ਦੋਹਤਰੇ, ਇੱਕ ਨਾ ਦੇ ਘਰ ਪੁੱਤ, ਪੁੱਤਾਂ ਘਰ ਪੋਤਰੇ, ਇੱਕ ਨਾ ਦੇ ਘਰ ਇੱਕ, ਉਹ ਵੀ ਜਾਵੇ ਮਰ। ਵਜੀਦਾ ਕੌਣ ਆਖੇ ਸਾਹਿਬ ਨੂੰ, ਇੰਜ ਨਹੀਂ ਇੰਜ ਕਰ। ਇਹ ਕਲਗੀਆਂ ਵਾਲੇ ਦਾ ਇਤਿਹਾਸ ਹੈ। ਬਾਬਾ ਬਲਦੇਵ ਸਿੰਘ ਜੀ ਗੁਰੂ ਘਰ ਦੇ ਵਜ਼ੀਰ, ਉਹਨਾਂ ਵੱਲੋਂ ਸੌ ਦਮੜਾ ਆਇਆ ਹੈ। ਸਾਡੇ ਸੈਕਟਰੀ ਸਾਹਿਬ ਜੀ ਮਾਇਆ ਭੇਜਦੇ ਹੈ, ਭੈਣਾਂ ਵੱਲੋਂ ਮਾਇਆ ਆਈ ਹੈ। ਬਹੁਤ ਹੀ ਸਤਿਕਾਰਯੋਗ ਵੀਰ ਬਾਬਾ ਬਖੂਆ ਜੀ ਦੇ ਨਾਂ ਤੋਂ, ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਦੇ ਉਹਨਾਂ ਮਹਾਂਪੁਰਖਾਂ ਦੇ ਨਾਂ ਤੋਂ ਵੀਰ ਦਿਲਬਾਗ ਸਿੰਘ ਸਰਹਾਲੀ ਮਾਣ ਭੇਜ ਰਹੇ ਹੈ। ਆਹ ਰਚਨਾ ਜਿਹੜੀ ਆਖੀ ਹੈ, ਇਹ ਮਨਜੀਤ ਸੋਹੀ ਨੇ ਰਿਕਾਰਡ ਕੀਤੀ ਹੈ। ਖੋਲੋ ਆਪਣੇ ਮੋਬਾਈਲ, ਸੁਣੋ। ਕੁਲਦੀਪ ਬਿਰੰਗੜੀ ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ, ਰੱਬ ਜਾਣਦਾ ਮਿੱਤਰੋ ਲਿਖੀਆਂ ਜੋ ਤਕਦੀਰ ਦੀਆਂ। ਦੋ ਮੋਟਰਸਾਈਕਲ ਇਸ ਜਗਤਾਰ ਹਵਾਰੇ ਦੀ ਕਵਿਤਾ ਤੋਂ ਨਾਮ ਮਿਲੇ ਕੁਲਦੀਪ ਬਿਰੰਗੜੀ ਨੂੰ। ਇਹ ਉਹ ਜੱਥਾ ਸੀ। ਪਿਆਰੀ ਸਾਧ ਸੰਗਤ ਜੀ, ਫੇਰ ਕਿਤੇ ਸਮਾਂ ਮਿਲਿਆ ਫਿਰ ਦਰਸ਼ਨ ਦਿਦਾਰੇ ਕਰਾਂਗੇ। ਅਗਲਾ ਪ੍ਰੋਗਰਾਮ ਸੈਕਟਰੀ ਸਾਹਿਬ ਤੋਂ ਸਰਵਣ ਕਰੀਏ। ਸਾਡੇ ਜਥੇ ਨੂੰ ਆਖੀਏ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲਿਖੇ ਹੋਏ ਜਥੇ ਸਾਰੇ ਭੁਗਤ ਚੁੱਕੇ ਆ। ਹੁਣ ਦੀਵਾਨ ਦੀ ਸਮਾਪਤੀ ਆ, ਕਿਉਂਕਿ ਕਬੱਡੀ ਦਾ ਪ੍ਰੋਗਰਾਮ ਜਿਹੜਾ ਵਾ ਉਹ ਹੁਣ ਹੋਣਾ ਵਾ। ਸੋ ਇਸ ਕਰਕੇ ਮੇਰੀ ਸਾਰੇ ਬਾਕੀ ਜਥਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਭਾਈ ਜਿਹੜੇ ਤਾਂ ਕਬੱਡੀ ਵੇਖ ਸਕਦੇ ਹੋ ਕਬੱਡੀ ਵੇਖ ਕੇ ਜਾਇਓ, ਨਹੀਂ ਤੇ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਮੁੱਚੀ ਸਾਧ ਸੰਗਤ ਦਾ ਧੰਨਵਾਦ। ਔਰ ਕਿਉਂਕਿ ਸਮਾਂ ਅਸੀਂ ਚਾਰ ਵਜੇ ਤੋਂ ਉੱਪਰ ਚਲੇ ਗਏ, ਉਹ ਕਾਫੀ ਫੋਨ ਔਰ ਸਾਥੀ ਜਿਹੜੇ ਆ, ਕਿਉਂਕਿ ਉੱਥੇ ਕਬੱਡੀ ਦੇ ਵਿੱਚ ਵੀ ਇਹਨਾਂ ਦਾ ਹੀ ਸਾਰਾ ਸਿਸਟਮ ਲੱਗਣਾ। ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਸਾਥੀਆਂ ਦਾ। ਜੀ ਆਇਆਂ।
ਸਤਨਾਮ ਸਤਨਾਮ ਜੀ, ਵਾਹਿਗੁਰੂ।
ਸ਼ਹੀਦੋਂ ਕੀ ਚਿਤਾਓਂ ਪਰ ਲੱਗੇਂਗੇ ਹਰ ਵਰਸ ਮੇਲੇ। ਸੋ ਹਰ ਵਰਸ ਦੀ ਤਰ੍ਹਾਂ ਅਸੀਂ ਅੱਜ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ Tv New Punjab news ਦੇ ਰਾਹੀਂ ਪਿੰਡ ਸ਼ਕਰੀ, ਬੜਾ ਮਸ਼ਹੂਰ ਇਹ ਨਗਰ ਹੈ ਸ਼ਕਰੀ ਟਰਾਂਸਪੋਰਟਰਾਂ ਦਾ। ਸੋ ਉੱਥੇ ਜਿਨ੍ਹਾਂ ਨੇ ਨਾਮ ਬਾਣੀ ਭਗਤੀ ਕੀਤੀ ਹੋਈ ਹੈ, ਉਹਨਾਂ ਦੇ ਤਪ ਸਥਾਨਾਂ ਦੇ ਉੱਤੇ ਇੱਥੇ ਮੇਲੇ ਲੱਗਦੇ ਨੇ ਹਰ ਸਾਲ ਦੀ ਤਰ੍ਹਾਂ। ਧੰਨ ਧੰਨ ਬਾਬਾ ਬਖੂਆ ਸਾਹਿਬ ਜੀ ਸ਼ਹੀਦ ਤੇ ਪੂਰਾ ਨਗਰ ਸ਼ਕਰੀ, ਜੋ ਮਿਲ ਜੁਲ ਕੇ ਇਹ ਮੇਲਾ ਮਨਾਉਂਦੇ ਨੇ। ਤੇ ਮੈਂ ਇਸ ਟਾਈਮ ਮੇਲਾ ਪ੍ਰਬੰਧਕ ਕਮੇਟੀ ਔਰ ਹੋਰ ਮੈਂਬਰ ਸਾਹਿਬਾਨ ਤੇ ਪੂਰੀ ਪੰਚਾਇਤ ਦੇ ਨਾਲ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਤੇ
ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ, ਜਿਨ੍ਹਾਂ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਧੰਨ ਧੰਨ ਬਾਬਾ ਬਖੂਆ ਸਾਹਿਬ ਜੀ ਦੇ ਪਾਵਨ ਸਥਾਨਾਂ ਦਾ ਜੋ ਸਾਲਾਨਾ ਜੋੜ ਮੇਲਾ ਵਾ, ਉਹਦੀਆਂ ਜੋ ਤੁਸੀਂ ਪਹੁੰਚਾਉਣ ਦੀ ਖੇਚਲ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
Thank you, ਧੰਨਵਾਦ।
ਇਹ ਪੁਰਾਤਨ ਸਮੇਂ ਤੋਂ ਜਿਹੜਾ ਵਾ ਚੱਲਦਾ ਆ ਰਿਹਾ, ਧੰਨ ਧੰਨ ਬਾਬਾ ਬਖੂਹਾ ਸਾਹਿਬ ਜੀ ਦੇ ਜਿਹੜੇ ਪਾਵਨ ਸਥਾਨ ਆ, ਇਹਨਾਂ 'ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਸਾਡੇ ਪੁਰਖੀਏ ਇਹ ਮਨਾਉਂਦੇ ਆ ਰਹੇ ਆ। ਉੱਥੋਂ ਅੱਗੇ ਚੱਲਦਿਆਂ ਚੱਲਦਿਆਂ, ਕਿਉਂਕਿ ਜੇ ਅਸੀਂ ਗੱਲ ਕਰੀਏ ਤਾਂ ਪੂਰਾ ਨਗਰ ਹੀ ਜਿਹੜਾ ਵਾ ਉਹ ਪੂਰਾ ਸਹਿਯੋਗ ਦਿੰਦਾ। ਜੇ ਅਸੀਂ ਗੱਲ ਕਰੀਏ ਤਾਂ ਸਾਡੇ ਜਿਹੜੇ ਅਤੀ ਸਤਿਕਾਰਯੋਗ ਸਰਦਾਰ ਭੋਲਾ ਸਿੰਘ ਜੀ ਜੋ ਟਰਾਂਸਪੋਰਟਰ ਆ, ਉਹਨਾਂ ਦੀ ਦੇਖ ਰੇਖ ਹੇਠ ਬਹੁਤ ਹੀ ਦਿਨ ਪਰ ਰਾਤ ਜਿਹੜੇ ਆ ਉਹਨਾਂ ਦੀ ਇੱਥੇ ਨਜ਼ਰ ਰਹਿੰਦੀ ਆ ਕਿ ਕੋਈ ਵੀ ਕੰਮ ਹੋਣ ਵਾਲਾ ਹੋਵੇ, ਨਿੱਕਾ ਵੱਡਾ, ਤਾਂ ਉਹਨਾਂ ਦੇ ਨਾਲ ਅਸੀਂ ਜਿਹੜੀ ਆ ਵਿਚਾਰ ਕਰਨ ਦੇ ਨਾਲ ਜਿਹੜਾ ਵਾ ਕਰਦੇ ਹਾਂ। ਬਾਕੀ ਪੂਰੇ ਦਾ ਪੂਰਾ ਜਿਹੜਾ ਨਗਰ ਆ ਉਹ ਬਾਬਾ ਜੀ ਦੇ ਸਥਾਨ ਦੇ ਉੱਪਰ ਹਰ ਮੇਲੇ 'ਤੇ ਤੇ ਚਲੋ ਸਾਰੇ ਦਾ ਸਾਰਾ ਨਗਰ, ਜਿੰਨੇ ਵੀ ਵਿਦੇਸ਼ਾਂ 'ਚ ਬੈਠੇ ਆ ਸਾਡੇ, ਜਿੰਨੇ ਵੀ ਸਾਡੇ ਇੱਥੋਂ ਕੋਈ ਸਾਥੀ ਫੌਜ ਦੇ ਵਿੱਚ ਵੀਰ ਆ, ਕੋਈ ਸਾਡਾ ਵੀਰ ਪੁਲਿਸ ਦੇ ਵਿੱਚ ਆ, ਕੋਈ ਬਾਹਰ ਬੈਠੇ ਆ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਸਾਲਾਨਾ ਜੋੜ ਮੇਲਾ ਅਸੀਂ ਮਨਾਉਂਦੇ। ਦੇਖੋ ਜੀ, ਹਰ ਸਾਲ ਹੀ ਅਸਲ ਦੇ ਵਿੱਚ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਸਦਕਾ ਅੱਜ ਨਸ਼ਿਆਂ ਵਾਲੇ ਪਾਸੇ ਨੂੰ ਜਿਹੜੇ ਆ ਉਹ ਨੌਜਵਾਨ ਜਾ ਰਹੇ ਆ। ਸਭ ਤੋਂ ਪਹਿਲਾਂ ਤਾਂ ਮੇਰੀ ਬੇਨਤੀ ਆ ਕਿ ਨਸ਼ਿਆਂ ਦਾ ਜਿਹੜਾ ਵਾ ਉਹ ਅਸੀਂ ਤਿਆਗ ਕਰਦੇ ਹੋਏ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੁੜੀਏ। ਦੂਸਰੀ ਬੇਨਤੀ ਆ ਕਿ ਜਿਹੜੀ ਤੁਸੀਂ ਗੱਲ ਕੀਤੀ ਆ, ਅਸੀਂ ਸਵੇਰ ਤੋਂ ਹੀ ਅੱਜ ਪਹਿਲਾਂ ਤਾਂ ਤਿੰਨ ਦਿਨ ਜਿਹੜਾ ਵਾ ਗੁਰੂ ਪਾਤਸ਼ਾਹ ਜੀ ਦਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਜਿਹੜਾ ਵਾ ਮੇਲੇ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਜਿਹੜੇ ਸੀ ਉਹ ਪ੍ਰਤੀ ਆਰੰਭ ਹੋਏ ਸੀ, ਔਰ ਨਗਰ ਦੇ ਵਿੱਚ ਅਲੱਗ-ਅਲੱਗ ਜਿਹੜੇ ਆ ਉਹ ਸਾਡੇ ਜਿਹੜੇ ਜਿਨ੍ਹਾਂ ਦੀਆਂ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਆ, ਹਰ ਇੱਕ ਜਿਹੜਾ ਵਾ ਉਹ ਹਰ ਸਾਲ ਹੀ ਕਦੀ ਪੰਜ ਅਖੰਡ ਪਾਠ ਸਾਹਿਬ ਹੁੰਦੇ ਆ, ਐਤਕੀ ਸਾਡੇ ਚਾਰ ਅਖੰਡ ਪਾਠ ਸਾਹਿਬ ਦੇ ਭੋਗ ਪਏ ਆ। ਤਾਂ ਇਹ ਇਹਦੇ ਨਾਲ ਜੋੜਨ ਦੀ ਜਿਹੜੀ ਆ ਉਹ ਨੌਜਵਾਨੀ ਨੂੰ ਔਰ ਸੰਗਤ ਨੂੰ ਜਿਹੜੀ ਆ ਉਹ ਗੁਰੂ ਦੇ ਕੀਰਤਨ ਦਾ ਫਿਰ ਜਾਪ ਚੱਲਿਆ। ਫਿਰ ਜਿਹੜਾ ਵਾ ਵੀਰ ਰਸ ਭਰਨ ਵਾਸਤੇ ਜਿਹੜੀਆਂ ਵਾ ਢਾਡੀ ਜਥੇ ਔਰ ਕਵੀਸ਼ਰੀ ਜਥੇ ਜਿਹੜੇ ਆ ਉਹ ਬਹੁਤ ਅਤੀ ਜ਼ਰੂਰੀ ਆ, ਜਿਨ੍ਹਾਂ ਦਾ ਆਨੰਦ ਮਾਣਿਆ ਪੂਰੀ ਸੰਗਤ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਔਰ ਇੱਥੇ ਵੀ ਸੰਗਤਾਂ ਜਿਹੜਾ ਵਾ ਉਹ ਆਨੰਦ ਮਾਣਿਆ ਬੈਠ ਕੇ।
ਬਹੁਤ ਜ਼ਰੂਰੀ ਹੈ।
ਗੁਰੂ ਘਰਾਂ ਦੇ ਵਿੱਚੋਂ ਇਹਨਾਂ ਚੀਜ਼ਾਂ ਦੀਆਂ ਹਰ ਗੁਰੂ ਘਰ ਦੇ ਵਿੱਚ ਜਿਹੜੀ ਆ ਆਵਾਜ਼ ਉੱਠਣੀ ਚਾਹੀਦੀ ਆ, ਕਿਉਂਕਿ ਨਸ਼ਿਆਂ ਦਾ ਬਹੁਤ ਜ਼ਿਆਦਾ ਵੱਡਾ ਜਿਹੜਾ ਵਾ ਉਹ ਇਸ ਵਕਤ ਪ੍ਰਭਾਵ ਹੋ ਰਿਹਾ ਨੌਜਵਾਨੀ 'ਤੇ ਹੋ ਰਿਹਾ, ਔਰ ਉਹਨੂੰ ਉਹਦੇ ਮੱਦੇਨਜ਼ਰ ਜਿਹੜੀ ਆ ਅੱਜ ਕਬੱਡੀ ਹਰ ਸਾਲ ਹੀ ਹੁੰਦੀ ਆ, ਅੱਜ ਵੀ ਜਿਹੜੀ ਆ ਉਹ ਕਬੱਡੀ ਕੱਪ ਕਰਾਇਆ ਜਾ ਰਿਹਾ, ਔਰ ਜਿਹਦੇ ਵਿੱਚ ਵੱਡੀ ਜਿਹੜੀਆਂ ਟੀਮਾਂ ਵਾ ਉਹ ਹਿੱਸਾ ਲੈ ਰਹੀਆਂ, ਤਾਂ ਕਿ ਜਿਹੜਾ ਵਾ ਉਹ ਅਸੀਂ ਸੰਗਤ ਨੂੰ, ਬੱਚਿਆਂ ਨੂੰ, ਜਿਹੜੇ ਨੌਜਵਾਨੀ ਆ, ਜਿਹੜੇ ਆਉਣ ਵਾਲੇ ਬੱਚੇ ਆ, ਉਹ ਇਹਨਾਂ ਨੂੰ ਦੇਖ ਕੇ ਜਿਹੜਾ ਉਹ ਪ੍ਰੇਰਿਤ ਹੋਣ ਔਰ ਇੱਧਰਲੇ ਪਾਸੇ ਨੂੰ ਜਿਹੜਾ ਵਾ ਉਹ ਵਧਣ।
ਉਹਨਾਂ ਨੂੰ ਦੇਖ ਕੇ ਲਾਗ ਲੱਗ ਜਾਂਦੀ
ਇਹ ਸਾਰੀ ਸਾਡੀ ਜਿੰਨੀ ਵੀ ਕਮੇਟੀ ਆ ਔਰ ਸਾਰਿਆਂ ਦੀ ਜਿਹੜੀ ਇਹ ਵਿਚਾਰ ਆ ਕਿ ਜਿਹੜੀ ਆ ਇਹ ਵੱਡੇ ਪੱਧਰ 'ਤੇ ਜਿਹੜੀ ਆ ਉਹ ਹਰ ਵਾਰੀ ਅਸੀਂ ਕਮੇਟੀ ਸਾਡੇ ਹੀ ਭੈਣ ਭਰਾ ਵਾ, ਕੋਈ ਬਾਹਰੋਂ ਨਹੀਂ ਗਾ।
ਜੋ। ਬਿਲਕੁਲ ਬਿਲਕੁਲ।
ਜਿੰਨੇ ਵੀ ਹੜ੍ਹ ਪੀੜਤ ਹੋਏ ਆ ਉਹ ਸਾਡੇ ਹੀ ਪਰਿਵਾਰਾਂ ਚੋਂ ਆ, ਸਾਡੇ ਹੀ ਪਰਿਵਾਰ ਆ, ਸਾਡੇ ਹੀ ਭੈਣ ਭਰਾ ਵਾ। ਔਰ ਅਸੀਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਹਾਂ ਔਰ ਅਰਦਾਸ ਦੇ ਵਿੱਚ ਵੀ ਅਸੀਂ ਇਹ ਅਰਦਾਸ ਵੀ ਬਾਬਾ ਜੀ ਹੋਣੀ ਸਾਡੇ ਕਰਦੇ ਰਹੇ ਆ ਕਿ ਜਿੰਨੇ ਵੀ ਹੜ੍ਹ ਪੀੜਤ ਪਰਿਵਾਰ ਆ, ਜਿਨ੍ਹਾਂ ਦੀ ਫਸਲ ਮਾੜੀ ਰੁੜ ਗਈ, ਮਾਰੀ ਗਈ, ਕਿਰਪਾ ਕਰੋ ਗੁਰੂ ਪਾਤਸ਼ਾਹ ਜੀ ਉਹਨਾਂ ਨੂੰ, ਅਸੀਂ ਤਾਂ ਅਰਦਾਸ ਕਰ ਸਕਦੇ ਹਾਂ। ਔਰ ਦੂਜਾ ਇਹ ਆ ਕਿ ਗੁਰੂ ਪਾਤਸ਼ਾਹ ਕਿਰਪਾ ਕਰੇ ਔਰ ਅੱਗੇ ਤੋਂ ਜਿਹੜਾ ਅਜਿਹਾ ਸਮਾਂ ਨਾ ਆਵੇ ਜਿਹੜਾ ਸਾਨੂੰ ਉੱਧਰਲੇ ਪਾਸੇ ਨੂੰ ਲੈ ਜਾਵੇ, ਨੁਕਸਾਨ ਵਾਲੇ ਪਾਸੇ ਨੂੰ ਲੈ ਜਾਵੇ। ਗੁਰੂ ਪਾਤਸ਼ਾਹ, ਪੰਜਾਬ ਜਿਹੜਾ ਵਾ ਉਹ ਗੁਰੂਆਂ ਦੇ ਨਾਂ 'ਤੇ ਵਸਦਾ ਵਾ, ਪੰਜਾਬ ਪੰਜ ਦਰਿਆਵਾਂ ਦਾ ਨਾਮ ਆ। ਔਰ ਅਸੀਂ ਬੇਨਤੀ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਕਰਦੇ ਹਾਂ ਕਿ ਉਹ ਦਰਿਆ ਵੀ ਤੇਰੇ ਭੈ 'ਚ ਹੀ ਵਗਦੇ ਆ, ਪੈ ਵਿੱਚ ਪਵਨ ਛੱਡੇ ਸਦਵਾਓ, ਪੈ ਵਿੱਚ ਚੱਲੇ ਲੱਖ ਦਰਿਆਓ। ਗੁਰੂ ਪਾਤਸ਼ਾਹ ਦੇ ਭੈ ਦੇ ਵਿੱਚ ਹੀ ਇਹ ਸਾਰੇ ਦਰਿਆ ਚੱਲਦੇ ਆ। ਖਾਸ ਕਰਕੇ ਤੁਹਾਡੇ ਚੈਨਲ ਦੇ ਉੱਪਰ, ਕਿਉਂਕਿ ਜਿਹੜੇ ਇਹੋ ਜਿਹੇ ਧਾਰਮਿਕ ਸਥਾਨਾਂ ਦੇ ਜਾ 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 ਕੇ ਜਿਹੜਾ ਵਾ ਉਹ ਸੰਗਤਾਂ ਦੇ ਵਿੱਚ ਜਿਹੜਾ ਵਾ ਉਹ ਉਤਸ਼ਾਹ ਭਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਗੁਰੂ ਪਾਤਸ਼ਾਹ ਕਿਰਪਾ ਕਰੇ ਤੁਹਾਡਾ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।